ਹੋਵੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੇ ਹੋਵੋ ਜੋਰੀ, ਗੁਰਮੁਖ ਬੈਸੋ ਸਫਾ ਵਿਛਾਏ ਦੇ ਮਹਾਨ ਵਾਕ ਅਨੁਸਾਰ ਪੰਥ ਦਾ ਦਰਦ ਆਪਣੇ ਦਿਲਾਂ ਵਿੱਚ ਲੈ ਕੇ ਅੱਤ ਦੀ ਗਰਮੀ ਦੇ ਮੌਸਮ ਵਿੱਚ ਜੁੜ ਬੈਠੇ ਗੁਰੂ ਰੂਪ ਗੁਰੂ ਖਾਲਸਾ ਪੰਥ ਜੀਓ, ਆਓ ਸਭ ਤੋਂ ਪਹਿਲਾਂ ਪੰਥ ਦੇ ਵਾਲੀ ਕਲਗੀਆਂ ਵਾਲੇ ਦਸਵੇਂ ਪਿਤਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਵੱਲੋਂ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ ਜੀ। ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਬਹੁਤ ਹੀ ਸਤਿਕਾਰਯੋਗ ਕਮੇਟੀ ਮੈਂਬਰ ਸਾਹਿਬਾਨ ਨੇ ਬੜੀ ਡਿਟੇਲ ਦੇ ਵਿੱਚ ਆਪ ਜੀ ਨੂੰ ਅੱਜ ਦੀ ਇਸ ਮੀਟਿੰਗ ਦਾ ਮਨੋਰਥ, ਸਾਡਾ ਮਕਸਦ, ਸਾਡਾ ਗੋਲ, ਉਦੇਸ਼ ਤੇ ਇਸ ਨੂੰ ਇੰਪਲੀਮੈਂਟ ਕਰਨ ਲਈ ਜ਼ਰੂਰੀ ਜੋ ਬੇਨਤੀਆਂ ਸਾਨੂੰ ਆਪ ਸਭ ਨਾਲ ਸਾਂਝੀਆਂ ਕੀਤੀਆਂ। ਤੁਸੀਂ ਸਾਰੇ ਇਸ ਗੱਲ ਤੋਂ ਭਲੀ ਪ੍ਰਕਾਰ ਵਾਕਫ ਹੋ ਕਿ ਦੋ ਦਸੰਬਰ ਨੂੰ ਜੋ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ, ਜਿਨ੍ਹਾਂ ਨੇ ਕੌਮ ਨੂੰ ਪੀਰੀ ਦੇ ਨਾਲ ਨਾਲ ਮੀਰੀ ਦੀ ਚਮਕ ਦਿੱਤੀ ਤੇ ਸਿੱਖ ਨੂੰ ਸੰਤ ਸਿਪਾਹੀ ਬਣਾਇਆ, ਉਥੋਂ ਜੋ ਪੰਜਾਂ ਸਿੰਘਾਂ ਦੇ ਰੂਪ ਦੇ ਵਿੱਚ ਆਦੇਸ਼ ਹੋਏ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਕਰਕੇ ਇੱਕ ਨਵੀਂ ਲੀਡਰਸ਼ਿਪ, ਪੰਥ ਪ੍ਰਸਤ ਲੀਡਰਸ਼ਿਪ ਕੌਮ ਦੀ ਝੋਲੀ ਪਾਈ ਜਾਵੇ। ਮੈਨੂੰ ਬੜਾ ਸਕੂਨ ਮਿਲਿਆ, ਤਸੱਲੀ ਹੋਈ ਜਦੋਂ ਰਸਤੇ ਵਿੱਚ ਆਉਂਦਿਆਂ ਇੱਕ ਦਿਨ ਮੋਗਾ ਟੂ ਫਿਰੋਜ਼ਪੁਰ ਰੋਡ ਤੇ ਜਾਂਦਿਆਂ ਇੱਕ ਵੱਡੀ ਫਲੈਕਸ ਲੱਗੀ ਸੀ, ਉਹਦੇ ਉੱਤੇ ਇੱਕ ਕੋਟੇਸ਼ਨ ਲਿਖੀ ਸੀ, ਅਕਾਲੀ ਦਲ ਬਚਾਉਣਾ ਹੈ, ਪੰਥ ਦੀ ਝੋਲੀ ਪਾਉਣਾ ਹੈ। ਸਾਧ ਸੰਗਤ ਜੀ, ਪਰ ਉਹ ਕਿਹੜਾ ਪੰਥ ਹੋਵੇ ਜਿਹਦੀ ਝੋਲੀ ਦੇ ਵਿੱਚ ਅਕਾਲੀ ਦਲ ਪਾਇਆ ਜਾਵੇ? ਉਹ ਕਿਸ ਤਰ੍ਹਾਂ ਦੀ ਪੰਥ ਪ੍ਰਸਤ ਲੀਡਰਸ਼ਿਪ ਹੋਵੇ ਜਿਹੜੀ ਕੌਮ ਦੀ ਵਾਗਡੋਰ ਸੰਭਾਲੇ? ਪੰਜਾਬ ਉੱਨੀ ਸੌ ਸੰਤਾਲੀ ਦੇ ਵਿੱਚ ਲੁੱਟਿਆ ਗਿਆ, ਕੁੱਟਿਆ ਗਿਆ। ਪੰਜਾਬ ਨੇ ਬੜੇ ਸੰਤਾਪ ਹੰਢਾਏ। ਫਿਰ ਉੱਨੀ ਸੌ ਚੁਰਾਸੀ ਆਈ, ਪੰਜਾਬ ਦੇ ਵਿੱਚ ਲਹੂ ਦੀਆਂ ਨਦੀਆਂ ਵਗੀਆਂ। ਅਸੀਂ ਸੋਚਿਆ ਕਿ ਸਾਡੇ ਪੰਥ ਦੀ ਸਰਕਾਰ ਬਣ ਗਈ, ਇਹ ਸਾਡੇ ਜ਼ਖਮਾਂ ਦੇ ਉੱਤੇ ਮਲ੍ਹਮ ਲਾਏਗੀ, ਇਹ ਸਾਡੀ ਬਾਂਹ ਫੜੂਗੀ, ਇਹ ਸਾਨੂੰ ਰੋਂਦਿਆਂ ਹੋਇਆਂ ਨੂੰ ਗਲ ਨਾਲ ਲਾ ਕੇ ਪੁੱਛੂਗੀ ਕਿ ਦੱਸੋ ਪੰਥ ਦਰਦੀਓ, ਪੰਥ ਲਈ ਕੀ ਕੀਤਾ ਜਾਵੇ। ਤਰਾਸਦੀ ਇਸ ਗੱਲ ਦੀ, ਦੁੱਖ ਇਸ ਗੱਲ ਦਾ ਕਿ ਜਿਹੜੇ ਮੁੱਦੇ ਸਾਡੇ ਸੱਤਰਵਿਆਂ ਦੇ ਵਿੱਚ ਆਜ਼ਾਦੀ ਤੋਂ ਬਾਅਦ ਪੰਥ ਦੇ ਸੀ, ਜੋ ਮੁੱਦੇ ਪੰਜਾਬ ਦੇ ਸੀ, ਉਹੀ ਮੁੱਦੇ ਅੱਜ ਦੋ ਹਜ਼ਾਰ ਚੌਵੀ ਤੱਕ ਸਾਡੇ ਉਵੇਂ ਦੇ ਉਵੇਂ ਪਏ। ਕਿਸੇ ਵੀ ਸਰਕਾਰ ਨੇ ਉਹਨਾਂ ਮੁੱਦਿਆਂ ਨੂੰ ਛੂਹਿਆ ਤੱਕ ਨਹੀਂ।
ਕਿੱਥੇ ਗਿਆ ਸਾਡਾ ਅਨੰਦਪੁਰ ਸਾਹਿਬ ਦਾ ਮਤਾ? ਕਿੱਥੇ ਗਈ ਸਾਡੀ ਪਾਣੀਆਂ ਦੀ ਗੱਲ? ਜੇ ਕਿਸੇ ਨੇ ਆਵਾਜ਼ ਉਠਾਈ, ਸੰਘਰਸ਼ ਦੀ ਗੱਲ ਕੀਤੀ ਤੇ ਬਾਹਾਂ ਤੋਂ ਫੜ ਫੜ ਕੇ ਜੇਲ੍ਹਾਂ ਦੇ ਵਿੱਚ ਡੱਕ ਦਿੱਤੇ ਗਏ, ਐਨ ਐਸ ਏ ਲਾ ਦਿੱਤੀ। ਪੈਂਤੀ ਪੈਂਤੀ ਸਾਲ ਹੋ ਗਏ ਸਾਧ ਸੰਗਤ ਜੀ, ਚਾਲੀ ਚਾਲੀ ਸਾਲ ਸਾਡੇ ਨੌਜਵਾਨ ਵੀਰਾਂ ਨੂੰ ਜਿਨ੍ਹਾਂ ਨੇ ਪੰਥ ਦੀ ਗੱਲ ਕੀਤੀ, ਜਿਨ੍ਹਾਂ ਨੇ ਪੰਜਾਬ ਦੀ ਗੱਲ ਕੀਤੀ, ਸੂਬੇ ਦੇ ਵੱਡੇ ਹੱਕਾਂ ਦੀ ਗੱਲ ਕੀਤੀ, ਅੱਜ ਵੱਖ-ਵੱਖ ਜੇਲ੍ਹਾਂ ਦੇ ਵਿੱਚ ਅੰਦਰ ਸੜ ਰਹੇ ਨੇ। ਇਹ ਗੁਰੂ ਦੀ ਬਖਸ਼ਿਸ਼ ਕਹਿ ਲਓ ਉਹਨਾਂ ਸੂਰਬੀਰ ਯੋਧਿਆਂ ਤੇ ਕਿ ਅੰਦਰ ਬੈਠੇ ਵੀ ਗੁਰੂ ਦੇ ਸਿਮਰਨ ਦੇ ਨਾਲ ਅੱਜ ਵੀ ਉਹਨਾਂ ਦਾ ਮਨੋਬਲ ਉੱਚਾ ਤੇ ਸੁੱਚਾ। ਅੱਜ ਵੀ ਜਦੋਂ ਗੱਲ ਕਰਦੇ ਐ, ਕੌਮ ਦੀ ਗੱਲ ਕਰਦੇ ਆ, ਭਾਵੇਂ ਪੈਂਤੀ ਪੈਂਤੀ ਸਾਲਾਂ ਤੋਂ, ਚਾਲੀ ਚਾਲੀ ਸਾਲਾਂ ਤੋਂ ਜੇਲ੍ਹ ਵਿੱਚ ਡੱਕੇ ਆ, ਕਿਉਂਕਿ ਸਾਧ ਸੰਗਤ ਜੀ, ਦੀਵਾ ਭਾਵੇਂ ਹਜ਼ਾਰਾਂ ਸਾਲ ਪੁਰਾਣਾ ਹੋ ਜਾਏ, ਜਦੋਂ ਜਗੇਗਾ ਤਾਂ ਰੋਸ਼ਨੀ ਕਰੇਗਾ। ਇਹ ਅਟੱਲ ਸਚਾਈ ਹੈ। ਕਹਿਣ ਤੋਂ ਭਾਵ ਇਹ ਮੁੱਦੇ ਕਿਸ ਨੇ ਉਠਾਉਣੇ ਸੀ, ਇਹ ਗੱਲ ਕਿਸ ਨੇ ਕਰਨੀ ਸੀ? ਸਾਡੇ ਪਾਣੀਆਂ ਦੀ ਗੱਲ, ਰਹਿੰਦੀ ਖੁੰਦੀ ਕਸਰ ਅਸੀਂ ਕਾਲੇ ਤਿੰਨ ਬਿੱਲਾਂ ਦੇ ਸਮਰਥਨ ਕਰਕੇ ਕਰ ਦਿੱਤੀ। ਸਾਡੀ ਕਿਸਾਨੀ ਰੁਲ ਗਈ, ਸਾਡੀ ਜਵਾਨੀ ਰੁਲ ਗਈ ਤੇ ਹੋਰ ਤਾਂ ਹੋਰ ਸਾਡੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਸਾਡੇ ਰਾਜ ਵਿੱਚ ਹੋਈਆਂ। ਬੜਾ ਦਰਦ ਹੁੰਦਾ, ਬੜੀ ਤਕਲੀਫ ਹੁੰਦੀ ਹੈ ਜਦੋਂ ਉਹ ਸਾਰਾ ਯਾਦ ਕਰੀਦਾ। ਤੇ ਅੱਜ ਲੋੜ ਹੈ ਉਸ ਲੀਡਰਸ਼ਿਪ ਦੀ ਜਿਹੜੀ ਪੰਥ ਦੀ ਗੱਲ ਕਰੇ, ਜਿਹੜੀ ਪੰਜਾਬ ਦੀ ਗੱਲ ਕਰੇ, ਉਹ ਲੀਡਰਸ਼ਿਪ ਜਿਹੜੀ ਪੰਜਾਬੀਅਤ ਦੀ ਗੱਲ ਕਰੇ, ਜਿਹਦੇ ਵਿੱਚੋਂ ਅਸਲੀ ਪੰਥ ਪ੍ਰਸਤ ਕਿਰਦਾਰ ਦੀ ਝਲਕ ਪਵੇ। ਸਾਡਾ ਕਿਰਦਾਰ ਕੀ ਸੀ, ਸਾਡੀ ਲੀਡਰਸ਼ਿਪ ਦਾ ਕਿਰਦਾਰ ਕੀ ਸੀ? ਸੰਗਤ ਜੀਓ, ਸਾਨੂੰ ਆਪਣੇ ਇਤਿਹਾਸ ਨੂੰ ਫਰੋਲ ਲੈਣਾ ਚਾਹੀਦਾ ਹੈ। ਉਹ ਕਿਰਦਾਰ ਜਦੋਂ ਮੁਗਲੀਆ ਸਲਤਨਤ ਦੇ ਦਰਬਾਰ ਦੇ ਵਿੱਚੋਂ ਮਿਸਲਾਂ ਦੇ ਸਿੰਘ ਸਰਦਾਰਾਂ ਨੂੰ ਇੱਕ ਰੂਪ ਵਿੱਚ ਉਹਨਾਂ ਨੂੰ ਸਤਿਕਾਰ ਦੇਣ ਲਈ ਨਵਾਬੀ ਪੇਸ਼ ਕੀਤੀ ਗਈ ਸੀ। ਜਦੋਂ ਨਵਾਬੀ ਦੇਣ ਲਈ ਦੋ ਸਿੰਘ ਸਰਦਾਰਾਂ ਨੂੰ ਚੁਣਿਆ ਗਿਆ, ਉਹ ਸਿੰਘ ਸਰਦਾਰ ਮੁਗਲੀਆ ਦਰਬਾਰ ਦੇ ਵਿੱਚੋਂ ਨਵਾਬੀ ਪਰੋਸ ਕੇ ਜਦੋਂ ਮਿਸਲਾਂ ਦੇ ਸਰਦਾਰਾਂ ਕੋਲੇ ਪਹੁੰਚੇ ਤਾਂ ਤੇਰਾਂ ਮਿਸਲਾਂ ਦੇ ਸਰਦਾਰ ਸੈਮੀ ਸਰਕਲ ਲਗਾ ਕੇ ਬੈਠ ਗਏ। ਜਿਹੜੇ ਵਿਚੋਲਗੀ ਕਰਨ ਆਏ ਸੀ ਸਿੰਘ ਸਰਦਾਰ, ਉਹਨਾਂ ਨੇ ਕਿਹਾ, ਸਰਦਾਰੋ ਸਾਡੀ ਗੱਲ ਤਾਂ ਸੁਣ ਲਓ, ਨਵਾਬੀ ਲੈਣਾ ਨਾ ਲੈਣਾ ਤੁਹਾਡੀ ਆਪਣੀ ਮਰਜ਼ੀ ਹੈ। ਉਹਨਾਂ ਨੇ ਨਵਾਬੀ ਦੇ ਥਾਲ ਆਪਣੇ ਸਾਹਮਣੇ ਰਖਾ ਲਏ। ਤਾਂ ਸਾਧ ਸੰਗਤ ਜੀ, ਪਹਿਲੇ ਜਰਨੈਲ ਨੇ, ਪਹਿਲਾ ਜੋ ਮਿਸਲ ਦਾ ਆਗੂ ਸੀ, ਉਹਨੇ ਜੁੱਤੀ ਦੀ ਨੋਕ ਦੇ ਨਾਲ ਨਵਾਬੀ ਦਾ ਥਾਲ ਦੂਜੇ ਜਰਨੈਲ ਦੇ ਅੱਗੇ ਕਰ ਦਿੱਤਾ। ਇੱਥੇ ਹੀ ਬਸ ਨਹੀਂ, ਜਦੋਂ ਦੂਜੇ ਜਰਨੈਲ ਦੇ ਅੱਗੇ ਨਵਾਬੀ ਦਾ ਥਾਲ ਆਇਆ, ਉਹਨੇ ਜੁੱਤੀ ਦੇ ਨੋਕ ਦੇ ਨਾਲ ਤੀਜੇ ਦੇ ਅੱਗੇ, ਚੌਥੇ ਦੇ, ਪੰਜਵੇਂ ਦੇ ਅੱਗੇ, ਐਵੇਂ ਸਾਰੀਆਂ ਮਿਸਲਾਂ ਦੇ ਸਰਦਾਰਾਂ ਨੇ ਜਦੋਂ ਜਦੋਂ ਨਵਾਬੀ ਜਿਹੜੀ ਮੁਗਲ ਦਰਬਾਰ ਵਿੱਚੋਂ ਆਈ ਸੀ ਆਪਣੀ ਜੁੱਤੀ ਦੀ ਨੋਕ ਦੇ ਨਾਲ ਠੁਕਰਾ ਦਿੱਤੀ, ਤਾਂ ਮੁੜ ਕੇ ਥਾਲ ਪਹਿਲੇ ਵਾਲੇ ਜਰਨੈਲ ਆਗੂ ਸਿੱਖ ਕੌਮ ਦੇ ਲੀਡਰ ਦੇ ਅੱਗੇ ਆ ਗਿਆ। ਹੱਥ ਜੋੜ ਕੇ ਬੇਨਤੀ ਕੀਤੀ, ਕਹਿੰਦੇ ਨਹੀਂ ਅਪਣਾ ਸਕਦੇ ਮੁਗਲ ਦਰਬਾਰ ਦੀ ਇਹ ਨਵਾਬੀ, ਕਿਉਂਕਿ ਇਹਦੇ ਵਿੱਚ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਦਾ ਖੂਨ ਹੈ, ਇਹਦੇ ਵਿੱਚ ਬੇਦੋਸ਼ ਉਹਨਾਂ ਸੂਰਬੀਰ ਸਿੱਖ ਜਰਨੈਲਾਂ ਦਾ ਖੂਨ ਹੈ ਜਿਨ੍ਹਾਂ ਨੇ ਸਿੱਖੀ ਸਿਧਾਂਤਾਂ ਲਈ ਆਪਣੀਆਂ ਜਾਨਾਂ ਵਾਰੀਆਂ, ਇਹਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਖੂਨ ਹੈ ਜਿਨ੍ਹਾਂ ਨੇ ਤਿਲਕ ਜੰਜੂ ਦੀ ਰਾਖੀ ਲਈ ਆਪਣਾ ਸੀਸ ਬਲੀਦਾਨ ਦਿੱਲੀ ਵਿੱਚ ਦਿੱਤਾ, ਇਹਦੇ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੇ ਜਿਗਰ ਦੇ ਟੋਟੇ ਚਾਰ ਸਾਹਿਬਜ਼ਾਦਿਆਂ ਦਾ ਖੂਨ ਹੈ। ਇਹ ਨਵਾਬੀ ਮੁਗਲ ਦਰਬਾਰ ਵਿੱਚੋਂ ਆਈ ਹੈ, ਇਸ ਕਰਕੇ ਸਿੰਘ ਸਰਦਾਰਾਂ ਨੂੰ ਇਹਦੀ ਲੋੜ ਨਹੀਂ, ਇਹਨੂੰ ਜੁੱਤੀ ਦੀ ਠੋਕ ਨੋਕ ਨਾਲ ਠੁਕਰਾ ਕੇ ਵਾਪਸ ਭੇਜਿਆ ਜਾਵੇ। ਐਸਾ ਕਿਰਦਾਰ ਸੀ ਸਾਡੀ ਸਿੱਖ ਲੀਡਰਸ਼ਿਪ ਦਾ, ਐਸਾ ਕਿਰਦਾਰ ਸੀ ਸਿੰਘ ਸਰਦਾਰਾਂ ਦਾ, ਇਹ ਸੀ ਪੰਥ ਪ੍ਰਸਤੀ ਸਾਧ ਸੰਗਤ ਜੀਓ। ਪਰ ਉਹਨਾਂ ਗੁਰੂ ਕੇ ਸਿੰਘਾਂ ਨੇ ਜੋ ਵਿਚੋਲਗੀ ਕਰਨ ਆਏ ਸੀ, ਸਿੰਘਾਂ ਨੂੰ ਸਮਝਾਇਆ ਕਿ ਸਿੰਘੋ, ਇੱਕ ਵਾਰੀ ਇਹ ਨਵਾਬੀ, ਇਹ ਜਾਗੀਰ ਅਪਣਾ ਲਈ ਜਾਵੇ, ਭਾਵੇਂ ਇਹਨੂੰ ਸਿੱਖ ਆਪਣੇ ਜੋੜਿਆਂ ਵਿੱਚ ਹੀ ਥਾਂ ਕਿਉਂ ਨਾ ਦੇ ਦੇਣ, ਤਾਂ ਕਿ ਸਿੱਖੀ ਦਾ ਜਿਹੜਾ ਖੂਨ, ਸਿੱਖ ਜੋ ਪਹਾੜਾਂ ਵਿੱਚ ਲੁਕੇ ਫਿਰਦੇ ਆ, ਪਰਿਵਾਰਾਂ ਨੂੰ ਲੈ ਕੇ ਆਪਣੇ ਘਰਾਂ ਵਿੱਚ ਵਸ ਜਾਣ ਤੇ ਸਿੱਖੀ ਦਾ ਪ੍ਰਚਾਰ ਪ੍ਰਸਾਰ ਤੇਜ਼ ਕਰ ਲਿਆ ਜਾਵੇ। ਤੇ ਜੇ ਮੁਗਲ ਦਰਬਾਰ ਆਪਣੀਆਂ ਸ਼ਰਤਾਂ ਤੋਂ ਦੁਬਾਰਾ ਮੁੜਦਾ ਤਾਂ ਫਿਰ ਤੇਗ ਤਾਂ ਕਿਸੇ ਨੇ ਰੋਕੀ ਨਹੀਂ, ਤੇਗ ਤਾਂ ਸਿੰਘਾਂ ਦੇ ਹੱਥ ਵਿੱਚ ਹੈ ਹੀ ਹੈ। ਉਸ ਸਮੇਂ ਤੇ ਤੇਰਾਂ ਸਿੰਘਾਂ ਨੇ ਇਹ ਫੈਸਲਾ ਕਰਨ ਲਈ ਚਰਚਾ ਛਿੜ ਗਈ ਕਿ ਨਵਾਬੀ ਕਿਸ ਨੂੰ ਦਿੱਤੀ ਜਾਵੇ। ਇਹ ਸੀ ਕਿਰਦਾਰ ਸਾਧ ਸੰਗਤ ਜੀ, ਇਹ ਸੀ ਸਿੱਖ ਲੀਡਰਸ਼ਿਪ ਜਿਨ੍ਹਾਂ ਦੇ ਅੰਦਰ ਧਰਮ ਪਹਿਲਾਂ ਤੇ ਰਾਜਨੀਤੀ ਬਾਅਦ 'ਚ। ਧਰਮ ਦੇ ਕੁੰਡਾ ਰਾਜਨੀਤੀ ਉੱਤੇ ਹੁੰਦਾ ਸੀ। ਤਾਂ ਫਿਰ ਵਿਚਾਰ ਕਰਕੇ ਇਹ ਵੇਖਿਆ ਗਿਆ ਕਿ ਕਪੂਰ ਸਿੰਘ ਜੋ ਜੋੜਿਆਂ ਦੀ ਸੇਵਾ ਕਰਦਾ, ਜੋ ਪੱਖੇ ਝੱਲਣ ਦੀ ਸੇਵਾ ਕਰ ਰਿਹਾ ਸੀ ਉਸ ਸਮੇਂ ਸੰਗਤ ਦੇ ਵਿੱਚ, ਇਹ ਨਵਾਬੀ ਉਸ ਨੂੰ ਦਿੱਤੀ ਜਾਵੇ ਕਿਉਂਕਿ ਉਹ ਸਿੰਘਾਂ ਦੀ ਸੇਵਾ ਵਿੱਚ ਹਾਜ਼ਰ ਰਹਿੰਦਾ। ਕਪੂਰ ਸਿੰਘ ਹੋਣਾਂ ਨੂੰ ਬੁਲਾਇਆ ਗਿਆ। ਭਾਈ ਕਪੂਰ ਸਿੰਘ ਨੇ ਬੇਨਤੀ ਕੀਤੀ ਕਿ ਜੇ ਪੰਥ ਨੇ ਗੁਰਮਤਾ ਕਰ ਲਿਆ ਮੈਨੂੰ ਨਵਾਬੀ ਦੇਣ ਦਾ, ਮੇਰੀ ਇੱਕ ਸ਼ਰਤ ਹੈ, ਇਸ ਨਵਾਬੀ ਨੂੰ ਪਹਿਲਾਂ ਪੰਜ ਛੋਟੇ ਸਿੰਘਾਂ ਦੇ ਚਰਨਾਂ ਦੇ ਨਾਲ ਛੁਹਾ ਕੇ ਪਵਿੱਤਰ ਕੀਤਾ ਜਾਵੇ ਤੇ ਫਿਰ ਗੁਰੂ ਕੀ ਸੰਗਤ ਮੈਂ ਇਹ ਨਵਾਬੀ ਮੈਨੂੰ ਮਨਜ਼ੂਰ ਹੋਵੇਗੀ। ਦੂਸਰੀ ਮੇਰੀ ਸ਼ਰਤ ਇਹ ਹੈ ਕਿ ਨਵਾਬੀ ਭਾਵੇਂ ਮੈਨੂੰ ਦੇ ਦਿਓ, ਪਰ ਗੁਰੂ ਕੀ ਸੰਗਤ ਦੇ ਜੋੜੇ ਝਾੜਨੇ ਤੇ ਪੱਖੇ ਦੀ ਸੇਵਾ ਸਾਧ ਸੰਗਤ ਮੇਰੇ ਤੋਂ ਨਾ ਖੋਈ ਜਾਵੇ। ਇਹ ਸੀ ਸਾਡੇ ਸਿੱਖ ਲੀਡਰਾਂ ਦਾ ਕਿਰਦਾਰ। ਉਹੀ ਕਿਰਦਾਰ ਆ ਜੂਨ ਦਾ ਮਹੀਨਾ ਸ਼ੁਰੂ ਹੋਣ ਵਾਲਾ ਸਾਧ ਸੰਗਤ ਜੀ। ਬਹੁਤ ਘੱਟ ਦਲ, ਸੰਗਠਨ, ਸੰਪਰਦਾਵਾਂ ਜਾਂ ਇਸ ਤਰ੍ਹਾਂ ਦੇ ਹੁੰਦੇ ਨੇ ਜਿਹੜੇ ਲੀਡਰ ਆਪ ਅੱਗੇ ਨਹੀਂ ਹੁੰਦੇ, ਆਪਣੇ ਸਾਥੀਆਂ ਨੂੰ ਸ਼ਹੀਦ ਕਰਵਾਉਣ ਲਈ ਅੱਗੇ ਪ੍ਰੇਰਦੇ ਆ। ਵਾਹਦ ਦਮਦਮੀ ਟਕਸਾਲ ਦੇ ਮੁਖੀ ਔਰ ਪੰਥ ਦਾ ਹਰਿਆਵਲ ਦਸਤਾ All India Sikh Student Federation, ਜਿਹਦੇ ਪ੍ਰਧਾਨ ਉਸ ਸਮੇਂ ਮੇਰੇ ਸਤਿਕਾਰਯੋਗ ਪਿਤਾ ਭਾਈ ਅਮਰੀਕ ਸਿੰਘ ਸਾਹਿਬ ਸੀ। ਲੀਡਰਸ਼ਿਪ ਦਾ ਕਿਰਦਾਰ ਦੇਖਣ ਦੀ ਲੋੜ ਹੈ। ਬਹੁਤ ਜ਼ੋਰ ਲਾਇਆ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਕਿ ਪੰਜ ਜੂਨ ਤੇ ਚਾਰ ਜੂਨ ਦੀ ਰਾਤ ਨੂੰ ਜਦੋਂ ਟੈਂਕ ਅੰਦਰ ਦਾਖਲ ਹੋਏ ਕਿ ਭਾਈ ਅਮਰੀਕ ਸਿੰਘ ਜੀ, ਤੁਸੀਂ ਨਿਕਲ ਜਾਓ, ਤੁਹਾਡੀ ਕੌਮ ਨੂੰ ਲੋੜ ਹੈ, ਤੁਸੀਂ ਸਮਰੱਥ ਅਗਵਾਈ ਦੇ ਸਕਦੇ ਹੋ। ਪਰ ਉਹਨਾਂ ਦੀ ਇੱਕੋ ਇੱਕ ਬੇਨਤੀ ਸੀ, ਸੰਤ ਜੀ, ਕੌਮ ਨੇ ਮੇਰੀ ਗ੍ਰਿਫਤਾਰੀ ਕਰਕੇ ਧਰਮ ਯੁੱਧ ਮੋਰਚਾ ਲਾਇਆ। ਕਿਉਂਕਿ ਜਾਣਕਾਰੀ ਦੱਸ ਦੱਸ ਦੇਵਾਂ ਕਿ ਜਿਸ ਦਿਨ ਭਾਈ ਅਮਰੀਕ ਸਿੰਘ ਸਾਹਿਬ ਦੀ ਗ੍ਰਿਫਤਾਰੀ ਹੋਈ, ਸੰਤ ਜਰਨੈਲ ਸਿੰਘ ਨੇ ਧਰਮ ਯੁੱਧ ਮੋਰਚੇ ਦਾ ਐਲਾਨ ਸ੍ਰੀ ਅਕਾਲ ਤਖਤ ਸਾਹਿਬ ਤੋਂ ਕੀਤਾ। ਰਿਹਾਈਆਂ, ਗ੍ਰਿਫਤਾਰੀਆਂ ਹੋਈਆਂ, ਮੋਰਚਾ ਲੱਗਾ, ਬਾਅਦ ਵਿੱਚ ਦੂਸਰੇ ਹੋਰ ਮੋਰਚੇ ਵਿੱਚ ਮਰਜ ਹੋ ਗਏ, ਉਹ ਇੱਕ ਵੱਖਰਾ ਵਿਸ਼ਾ ਹੈ। ਸੰਤ ਚਾਹੁੰਦੇ ਸਨ ਕਿ ਭਾਈ ਅਮਰੀਕ ਸਿੰਘ ਨੂੰ ਬਾਹਰ ਕੱਢਿਆ ਜਾਵੇ, ਇਹਨਾਂ ਦੀ ਜਾਨ ਬਚਾ ਲਈ ਜਾਵੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੌਮ ਨੂੰ ਕੋਈ ਸੇਧ ਦੇ ਸਕਣ। ਪਰ ਭਾਈ ਅਮਰੀਕ ਸਿੰਘ ਨੇ ਆਪਣਾ ਆਪ ਨਹੀਂ ਦੇਖਿਆ, ਆਪਣਾ ਪਰਿਵਾਰ ਨਹੀਂ ਦੇਖਿਆ, ਗੁਰੂ ਦੇ ਸਿਧਾਂਤਾਂ ਤੇ ਰਹਿ ਕੇ ਹੱਥ ਜੋੜ ਕੇ ਬੇਨਤੀ ਕੀਤੀ, ਸੰਤ ਜੀ, ਮੇਰੇ ਨਾਲੋਂ ਕੌਮ ਨੂੰ ਸ਼ਹਾਦਤ ਜ਼ਰੂਰੀ ਹੈ, ਮੇਰਾ ਬਚਣਾ ਜ਼ਰੂਰੀ ਨਹੀਂ। ਮੇਰਾ ਕਰਕੇ ਲੱਖਾਂ ਨੌਜਵਾਨਾਂ ਨੇ ਗ੍ਰਿਫਤਾਰੀਆਂ ਦਿੱਤੀਆਂ, ਧਰਮ ਯੁੱਧ ਮੋਰਚਾ ਹੋਇਆ, ਪਿਛਲੇ ਕਿੰਨੇ ਦਿਨਾਂ ਤੋਂ ਸ਼ਹਾਦਤਾਂ ਹੋ ਰਹੀਆਂ ਨੇ, ਸ਼ਹੀਦੀਆਂ ਪਾਈਆਂ ਜਾ ਰਹੀਆਂ ਨੇ, ਤੇ ਇਸ ਘੜੀ ਦੇ ਵਿੱਚ ਮੈਂ ਸ੍ਰੀ ਅਕਾਲ ਤਖਤ ਨੂੰ ਛੱਡ ਕੇ ਬਾਹਰ ਨਹੀਂ ਜਾ ਸਕਦਾ, ਇਹ ਮੇਰਾ ਅਟਲ ਫੈਸਲਾ ਹੈ। ਸਾਧ ਸੰਗਤ ਜੀ, ਇਹ ਸਨ ਸਾਡੀ ਸਿੱਖ ਲੀਡਰਸ਼ਿਪ ਦੇ ਕਿਰਦਾਰ ਜਿਹੜੇ ਅਲੋਪ ਹੋ ਗਏ। ਕਿੱਥੇ ਗਈ ਸਾਡੀ ਪੰਥਕ ਸੋਚ? ਕਿੱਥੇ ਗਏ ਸਾਡੇ ਪੰਥ ਦੇ ਸਿਧਾਂਤ? ਅੱਜ ਵੇਲਾ ਸਾਨੂੰ ਰਸਤਾ ਦਿਖਾਇਆ ਸ੍ਰੀ ਅਕਾਲ ਤਖਤ ਸਾਹਿਬ ਨੇ। ਇਕਤਾਲੀ ਸਾਲ ਹੋ ਜਾਣੇ ਜਿੱਥੇ ਬਲੂ ਸਟਾਰ ਆਪਰੇਸ਼ਨ ਨੂੰ ਛੇ ਜੂਨ ਵਾਲੇ ਦਿਨ ਸਾਨੂੰ ਇੱਕ ਚਾਨਣ ਮਨਾਰਾ, ਇੱਕ ਰਸਤਾ ਦਿਖਾਇਆ ਸ੍ਰੀ ਅਕਾਲ ਤਖਤ ਸਾਹਿਬ ਨੇ ਸਮੁੱਚੀ ਸਿੱਖ ਕੌਮ ਨੂੰ ਕਿ ਇਸ ਰਸਤੇ ਉੱਤੇ ਚੱਲ ਕੇ ਇੱਕ ਪੰਥ ਪ੍ਰਸਤ, ਇੱਕ ਸਿਧਾਂਤਾਂ ਤੇ ਪਹਿਰਾ ਦੇਣ ਵਾਲੀ ਲੀਡਰਸ਼ਿਪ ਜਿਹੜੀ ਆ ਉਹ ਤਿਆਰ ਕਰਕੇ ਕੌਮ ਦੀ ਝੋਲੀ ਪਾਈ ਜਾਵੇ। ਉਹ ਲੀਡਰਸ਼ਿਪ ਕਿੱਥੋਂ ਆਉਣੀ ਹੈ? ਇਹ ਲੀਡਰਸ਼ਿਪ ਤੁਹਾਡੇ ਵਿੱਚੋਂ ਆਉਣੀ ਹੈ, ਇਹ ਸਿਰਾਂ ਦੇ ਸਮੁੰਦਰ ਵਿੱਚੋਂ ਆਉਣੀ ਹੈ। ਮੇਰੀਆਂ ਮਾਤਾਵਾਂ, ਭੈਣਾਂ, ਬੀਬੀਆਂ, ਮੇਰੇ ਬਜ਼ੁਰਗ, ਮੇਰੇ ਵੀਰ ਭਾਈ, ਆਓ ਇੱਕ ਹੰਭਲਾ ਮਾਰੀਏ, ਕੌਮ ਨੂੰ ਜਗਾਈਏ। ਮੈਨੂੰ ਬੜੀ ਸਕੂਨ ਮਿਲਿਆ ਜਦੋਂ ਪਿਛਲੇ ਦਿਨੀ ਇੱਕ ਨੌਜਵਾਨ ਨੇ ਮੈਨੂੰ ਇੱਕ ਗੀਤ ਬਣਾ ਕੇ ਭੇਜਿਆ, ਜਿਹਦੇ ਜੋ ਬੋਲ ਸਨ ਉਹ ਦਿਲ ਨੂੰ ਟੁੰਬਲ ਵਾਲੇ ਸਨ। ਮੇਰੀ ਕੌਮ ਦਿਆ ਸੁੱਤਿਆ ਸ਼ੇਰਾ, ਪਾਸਾ ਤੇ ਮਾਰ ਓਏ। ਇੰਨੇ ਭਾਵੁਕ ਬੋਲ ਜਦੋਂ ਮੈਂ ਸੁਣੇ ਤਾਂ ਮੈਨੂੰ ਉਹ ਸਮਾਂ ਪੁਰਾਣਾ ਯਾਦ ਆ ਗਿਆ ਜਦੋਂ ਮੰਜੀ ਸਾਹਿਬ ਦੇ ਦੀਵਾਨ ਹਾਲ ਦੇ ਵਿੱਚੋਂ ਕਿਸੇ ਵੇਲੇ ਜੋ ਸਿੰਘ ਸੂਰਮੇ ਗਾਇਆ ਕਰਦੇ ਸਨ, ਉੱਠੋ ਕੌਮ ਦਿਓ ਜਵਾਨੋ, ਮੇਰੀ ਕੌਮ ਦਿਓ ਵੀਰੋ, ਕੌਮ ਨੂੰ ਤੁਹਾਡੀ ਲੋੜ ਹੈ, ਅੱਗੇ ਲੱਗ ਕੇ ਵਾਗਡੋਰ ਸੰਭਾਲੋ, ਆਪਣੇ ਪੰਥ ਨੂੰ ਸੰਭਾਲੋ। ਕੀ ਜਵਾਬ ਦੇ ਕੇ ਜਾਵਾਂਗੇ ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ, ਆਪਣੀਆਂ ਪੀੜ੍ਹੀਆਂ ਨੂੰ, ਆਪਣੇ ਬੱਚਿਆਂ ਨੂੰ ਕੀ ਜਵਾਬ ਦੇਵਾਂਗੇ ਜਦੋਂ ਸਾਨੂੰ ਪੁੱਛਣਗੇ ਕਿ ਸਾਨੂੰ ਕਿਸ ਲੀਡਰਸ਼ਿਪ ਦੀ ਤੁਸੀਂ ਬਾਂਹ ਫੜਾ ਕੇ ਚੱਲੇ ਹੋ? ਉਹ ਵੀ ਤੁਸੀਂ ਦੇਖ ਲਿਆ। ਹੁਣ ਸਾਡੀ ਤਾਂ ਦੂਰ ਦੀ ਗੱਲ, ਵਿਰੋਧੀ ਪਾਰਟੀਆਂ ਵੀ ਨੇ ਜੋ ਪੰਜਾਬ ਦੇ ਵਿੱਚ, ਉਹ ਵੀ ਮੰਗ ਕਰਦੀਆਂ ਨੇ ਕਿ ਪੰਜਾਬ ਦੀ ਖੇਤਰੀ ਪਾਰਟੀ ਦਾ ਸੁਰਜੀਤ ਹੋਣਾ ਪੰਜਾਬ ਦੇ ਹੱਕਾਂ ਲਈ ਬੜਾ ਲਾਜ਼ਮੀ ਹੈ, ਤੇ ਫਿਰ ਸਾਡਾ ਰੜਕਣਾ ਵੀ ਬੜਾ ਲਾਜ਼ਮੀ ਹੈ। ਦੋ ਸਿੰਘ ਸਨ, ਭਾਈ ਬੋਤਾ ਸਿੰਘ, ਭਾਈ ਗਰਜਾ ਸਿੰਘ ਜੀ। ਜਦੋਂ ਮੁਗਲੀਆ ਹਕੂਮਤ ਨੇ ਕਹਿ ਦਿੱਤਾ ਸੀ ਕਿ ਅੱਜ ਤੋਂ ਸਿੱਖ ਖਤਮ ਹੋ ਗਏ, ਉਹਨਾਂ ਦਾ ਨਾਮੋ ਨਿਸ਼ਾਨ ਮਿਟ ਗਿਆ, ਝਾੜੀਆਂ ਵਿੱਚ ਬੈਠੇ ਸੁਣ ਰਹੇ ਸਨ ਮਾਝੇ ਦੇ ਸਿੰਘ। ਜਦੋਂ ਉਹਨਾਂ ਨੇ ਇਹ ਗੱਲ ਸੁਣੀ ਤਾਂ ਆਪਸ 'ਚ ਕਹਿਣ ਲੱਗੇ ਕਿ ਮੁਗਲੀਆ ਸਲਤਨਤ ਨੇ, ਜ਼ਕਰੀਆ ਖਾਨ ਨੇ ਇਹ ਐਲਾਨ ਕਰ ਦਿੱਤਾ ਕਿ ਸਿੰਘ ਖਤਮ ਹੋ ਗਏ, ਪਰ ਅਸੀਂ ਤਾਂ ਜਿੰਦਾ ਹਾਂ। ਬੋਤਾ ਸਿੰਘ ਜੀ ਤੇ ਗਰਜਾ ਸਿੰਘ ਜੀ ਕਹਿਣ ਲੱਗੇ, ਪਰ ਜਿੰਦਾ ਹੋਣ ਦੀ ਨਿਸ਼ਾਨੀ ਕੀ ਹੈ? ਅਸੀਂ ਲੁੱਕ ਕੇ ਚੁੱਪਚਾਪ ਝਾੜੀਆਂ ਵਿੱਚ ਬੈਠੇ ਹਾਂ, ਸਰਕਾਰ ਨੂੰ ਕੀ ਪਤਾ ਲੱਗੂਗਾ ਕਿ ਸਿੱਖ ਕੌਮ ਜਾਗਦੀ ਹੈ, ਸਿੱਖ ਕੌਮ ਜਿਉਂਦੀ ਹੈ। ਬਿਨਾਂ ਕਿਸੇ ਪਲ ਤੋਂ ਗੁਰਮਤਾ ਕਰਕੇ ਅਰਦਾਸਾਂ ਸੋਧ ਕੇ ਕਲਗੀਆਂ ਵਾਲੇ ਪੰਥ ਦੇ ਵਾਲੀ ਦੇ ਚਰਨਾਂ ਦੇ ਵਿੱਚ ਉਹਨਾਂ ਨੇ ਸੜਕ ਦੇ ਉੱਤੇ ਆ ਕੇ ਕੇਸਰੀ ਨਿਸ਼ਾਨ ਸਾਹਿਬ ਦਾ ਝੰਡਾ ਲਾ ਕੇ ਟੈਕਸ ਲਾ ਦਿੱਤਾ ਔਰ ਇੱਕ ਖਤ ਭੇਜਿਆ ਜ਼ਕਰੀਆ ਖਾਨ ਨੂੰ, ਜਿਹਦੇ ਵਿੱਚ ਲਿਖ ਦਿੱਤਾ ਕਿ ਅੱਜ ਤੋਂ ਖਾਲਸਾ ਸਰਕਾਰ ਦਾ ਰਾਜ ਪੰਜਾਬ ਦੀ ਧਰਤੀ ਤੇ ਕਾਇਮ ਹੋ ਗਿਆ। ਉਹ ਕੇਵਲ ਦੋ ਸੂਰਮੇ ਤੇ ਸੈਂਕੜਿਆਂ ਦੀ ਗਿਣਤੀ ਵਿੱਚ ਫੌਜ ਭੇਜੀ ਜ਼ਕਰੀਆ ਖਾਨ ਨੂੰ ਹੱਥਾਂ ਦੀ ਪੈਰ ਪੈਰਾਂ ਦੀ ਪੈ ਗਈ ਕਿ ਇੰਨੀ ਸਖਤੀ ਕਰਨ ਦੇ ਬਾਵਜੂਦ, ਇੰਨਾ ਜ਼ੁਲਮ ਢਾਉਣ ਦੇ ਬਾਵਜੂਦ ਇਹ ਦੋ ਨਿਹੱਥੇ ਸਿੰਘ ਜਿਨ੍ਹਾਂ ਨੇ ਐਲਾਨ ਕਰ ਦਿੱਤਾ, ਇਹਨਾਂ ਦੀ ਜੁਰਅਤ ਕਿਵੇਂ ਪਈ, ਇਹਨਾਂ ਦੇ ਅੰਦਰ ਹੈ ਕੀ? ਕਿਸੇ ਨੇ ਦੱਸਿਆ ਕਿ ਜ਼ਕਰੀਆ ਖਾਨ, ਇਹਨਾਂ ਨੂੰ ਐਵੇਂ ਨਾ ਸਮਝੀ, ਇਹ ਦੋ ਨਹੀਂ, ਇਹ ਕੱਲਾ ਕੱਲਾ ਸਿੱਖ ਸਵਾ ਲੱਖ ਦੇ ਬਰਾਬਰ ਹੈ। ਇਹਨਾਂ ਦੇ ਅੰਦਰ ਖੰਡੇ ਬਾਟੇ ਦੀ ਪਹੁਲ ਹੈ ਤੇ ਇਹ ਗੁਰੂ ਨੂੰ ਪਰਨਾਇਆ ਹੋਇਆ, ਲੋੜ ਪੈਣ ਤੇ ਸ਼ਹਾਦਤ ਦੇਣ ਤੋਂ ਵੀ ਪਿੱਛੇ ਨਹੀਂ ਹਟੇਗਾ। ਤੇ ਐਸਾ ਹੀ ਹੋਇਆ ਸਾਧ ਸੰਗਤ ਜੀ, ਜਦੋਂ ਸੈਂਕੜਿਆਂ ਦੀ ਗਿਣਤੀ ਵਿੱਚ ਉਹ ਦੋ ਸਿੱਖਾਂ ਨੂੰ ਫੜਨ ਲਈ ਜ਼ਕਰੀਆ ਖਾਨ ਨੇ ਫੌਜ ਭੇਜੀ, ਤੂੰਬਾ ਤੂੰਬਾ ਕਰਕੇ ਉੱਡ ਗਏ, ਪਰ ਜਿੰਨਾ ਚਿਰ ਸ਼ਹੀਦ ਨਹੀਂ ਹੋਏ ਕੇਸਰੀ ਨਿਸ਼ਾਨ ਸਾਹਿਬ ਨੂੰ ਥੱਲੇ ਨਹੀਂ ਲੈਣ ਦਿੱਤਾ। ਇਹ ਸੀ ਸਾਡਾ ਕਿਰਦਾਰ, ਇਹ ਸੀ ਸਾਡੀ ਸਿੱਖ ਲੀਡਰਸ਼ਿਪ। ਸਾਡਾ ਰੜਕਣਾ ਬਹੁਤ ਜ਼ਰੂਰੀ ਹੈ। ਇੱਕ ਛੋਟੀ ਜਿਹੀ ਟੂਕ ਮਾਤਰ ਕਰਕੇ ਮੈਂ ਆਪ ਸਭ ਸੰਗਤਾਂ ਤੋਂ ਖਿਮਾ ਮੰਗ ਲੈਣੀ ਹੈ। ਨਵਾਬ ਸੂਬੇ ਸਰਹੰਦ ਦੀ ਕਚਹਿਰੀ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਉਹਦੇ ਹਜ਼ੂਰ ਪੇਸ਼ ਕੀਤਾ ਗਿਆ, ਬੜੇ ਉਹਨੇ ਢਕਵੰਜ ਰਚੇ ਕਿ ਕਿਸੇ ਤਰੀਕੇ ਦੇ ਨਾਲ ਇਹਨਾਂ ਸਾਹਿਬਜ਼ਾਦਿਆਂ ਦੇ ਮਨੋਬਲ ਨੂੰ ਤੋੜਿਆ ਜਾਵੇ, ਇਹਨਾਂ ਦੇ ਅੰਦਰੋਂ ਸਿੱਖੀ ਦੀ ਗੱਲ ਕਢਾ ਕੇ, ਇਹਨਾਂ ਨੂੰ ਡਰਾ ਕੇ, ਇਹਨਾਂ ਨੂੰ ਲਾਲਚ ਦੇ ਕੇ, ਮੌਤ ਦਾ ਡਰਾਵਾ ਡੇ ਕੇ ਮੁਸਲਮਾਨ ਬਣਾ ਲਿਆ ਜਾਵੇ।
ਪਰ ਛੋਟੇ ਸਾਹਿਬਜ਼ਾਦਿਆਂ ਦੇ ਵਿੱਚ ਕਲਗੀਧਰ ਪਾਤਸ਼ਾਹ ਦਾ ਖੂਨ ਸੀ, ਡੋਲੇ ਨਹੀਂ, ਥਿੜਕੇ ਨਹੀਂ, ਜਰਾ ਵੀ ਆਪਣੇ ਸਿਧਾਂਤ ਤੋਂ ਪਾਸਾ ਨਹੀਂ ਵਟਿਆ। ਉਸ ਸਮੇਂ ਤੇ ਆਖਰੀ ਵਾਰ ਜਦੋਂ ਸੂਬਾ ਸਰਹੰਦ ਨੇ ਇਹ ਵੋਟਾਂ ਰਾਹੀਂ ਜੋ ਇੱਕ ਕੰਸੈਂਸਸ ਬਣਾਉਣ ਦਾ ਯਤਨ ਕੀਤਾ ਕਿ ਇਹਨਾਂ ਨੂੰ ਕਿਹੜੀ ਸਜ਼ਾ ਲਾਈ ਜਾਵੇ, ਨਵਾਬ ਮਲੇਰਕੋਟਲਾ ਖਾਨ ਨੂੰ ਪੁੱਛਿਆ ਕਿ ਦੱਸੋ ਸ਼ੇਰ ਖਾਨ ਮੁਹੰਮਦ ਜੀ, ਇਹਨਾਂ ਨੂੰ ਕੀ ਸਜ਼ਾ ਲਾਈ ਜਾਵੇ, ਕਿਉਂਕਿ ਇਹਨਾਂ ਦਾ ਬਾਪ ਤੁਹਾਡੇ ਭਰਾ ਦਾ ਕਾਤਲ ਹੈ। ਨਵਾਬ ਮਲੇਰਕੋਟਲਾ ਨੇ ਹਾਂ ਦਾ ਨਾਰਾ ਮਾਰਿਆ, ਕਹਿਣ ਲੱਗਾ, ਨਵਾਬ ਸਾਹਿਬ, ਇਹ ਸਰਾਸਰ ਗਲਤ ਹੈ, ਇਹ ਸਰਾਸਰ ਜ਼ੁਲਮ ਹੈ, ਮੈਂ ਇਹਨਾਂ ਦੇ ਬਾਪ ਤੋਂ ਆਪਣੇ ਭਰਾ ਦਾ ਬਦਲਾ ਜੰਗੇ ਮੈਦਾਨ ਵਿੱਚ ਲਵਾਂਗਾ, ਪਰ ਇਹਨਾਂ ਛੋਟਾਂ ਬੱਚਿਆਂ ਤੇ ਜ਼ੁਲਮ ਨਹੀਂ ਕਰਨਾ ਚਾਹੀਦਾ, ਇਹਨਾਂ ਨੂੰ ਰਿਹਾ ਕਰ ਦੇਣਾ ਚਾਹੀਦਾ। ਦੂਜੀ ਵਾਰੀ ਨਵਾਬ ਸਰਹੰਦ ਨੇ ਜੋ ਸੁੱਚਾ ਨੰਦ ਨੂੰ ਪੁੱਛਿਆ ਕਿ ਕੀ ਕਰਨਾ ਚਾਹੀਦਾ ਛੋਟੇ ਸਾਹਿਬਜ਼ਾਦਿਆਂ ਦਾ, ਇਹ ਗੁਰੂ ਦੇ ਬੱਚੇ ਨੇ, ਇਹਨਾਂ ਦਾ ਕੀ ਕਰੀਏ? ਤਾਂ ਸੁੱਚਾ ਨੰਦ ਨੇ ਕਿਹਾ ਕਿ ਇਹ ਸੱਪ ਦੇ ਬੱਚੇ ਸਪੋਲੀਏ, ਇਹਨਾਂ ਨੂੰ ਕੁਚਲ ਦੇਣਾ ਚਾਹੀਦਾ। ਦੋ ਵੋਟਾਂ ਹੋ ਗਈਆਂ, ਇੱਕ ਹੱਕ ਵਿੱਚ ਤੇ ਇੱਕ ਵਿਰੋਧ ਵਿੱਚ। ਉਸ ਸਮੇਂ ਤੇ ਸਾਧ ਸੰਗਤ ਜੀ ਤੀਜੀ ਧਿਰ ਵੀ ਉਹਦੀ ਕਚਹਿਰੀ ਵਿੱਚ ਸ਼ਾਮਲ ਸੀ। ਜਦੋਂ ਤੀਜੀ ਧਿਰ ਨੇ ਕੋਈ ਹਾਂ ਜਾਂ ਨਾ ਦੀ ਗੱਲ ਨਾ ਕਹੀ, ਮੌਨ ਧਾਰ ਕੇ ਬੈਠੀ ਰਹੀ, ਤਾਂ ਸੁੱਚਾ ਨੰਦ ਨੇ ਕਿਹਾ ਜੀ ਇਹ ਤੀਜੀ ਧਿਰ ਦੀ ਚੁੱਪ ਨੂੰ ਆਪਣੀ ਹਾਂ ਸਮਝਿਆ ਜਾਵੇ, ਤੇ ਦੋ ਵੋਟਾਂ ਦੇ ਉੱਤੇ ਸਾਹਿਬਜ਼ਾਦਿਆਂ ਨੂੰ ਕਾਜੀ ਨੇ ਫਤਵਾ ਦੇ ਕੇ ਨੀਹਾਂ ਦੇ ਵਿੱਚ ਚਿਣ ਦਿੱਤਾ ਸੀ। ਅੱਜ ਤੁਹਾਡੀ ਚੁੱਪ ਕੌਮ ਦਾ ਨੁਕਸਾਨ ਕਰੇਗੀ। ਤੁਹਾਡਾ ਰੜਕਣਾ ਜ਼ਰੂਰੀ ਹੈ, ਤੁਹਾਡਾ ਬੋਲਣਾ ਜ਼ਰੂਰੀ ਹੈ, ਤੁਹਾਡਾ ਹਾਂ ਦਾ ਨਾਰਾ ਮਾਰਨਾ ਬਹੁਤ ਜ਼ਰੂਰੀ ਹੈ ਸਾਧ ਸੰਗਤ ਜੀ, ਕਿਉਂਕਿ ਤੁਹਾਡੇ ਵਿੱਚੋਂ ਪੰਥ ਪ੍ਰਸਤ ਲੀਡਰਸ਼ਿਪ ਨਿਕਲਣੀ ਹੈ। ਜਿਵੇਂ ਮੇਰੇ ਤੋਂ ਪਹਿਲਾਂ ਅਯਾਲੀ ਸਾਹਿਬ ਕਹਿ ਰਹੇ ਸੀ, ਸਾਡਾ ਕੰਮ, ਸਾਡੀ ਸੇਵਾ, ਸਾਨੂੰ ਹੁਕਮ ਲੱਗਿਆ ਸ੍ਰੀ ਅਕਾਲ ਤਖਤ ਸਾਹਿਬ ਤੋਂ ਤੇ ਅਸੀਂ ਆਪਣਾ ਹੁਕਮ ਦਿਨ ਰਾਤ ਵਜਾਈ ਜਾਣਾ। ਇਹਨੂੰ ਪੂਰਾ ਕਿਵੇਂ ਕਰਨਾ, ਕਿੰਨਾ ਹੋਣਾ, ਕਦੋਂ ਹੋਣਾ, ਇਹ ਜਾਂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜਾਣਦੇ ਨੇ ਜਾਂ ਤੁਸੀਂ ਜਾਣਦੇ ਹੋ। ਤੁਹਾਡੇ ਅੰਦਰੋਂ ਲੀਡਰਸ਼ਿਪ ਨਿਕਲੇ, ਨੌਜਵਾਨਾਂ ਨੂੰ ਉਹਨਾਂ ਦੇ ਹੱਥਾਂ ਵਿੱਚ ਪੰਜਾਬ ਦੀ ਵਾਗਡੋਰ ਫੜਾਈਏ, ਪੰਥ ਦੀ ਵਾਗਡੋਰ ਫੜਾਈਏ, ਤਾਂ ਕਿ ਅਸੀਂ ਆਪਣਾ ਧਰਮ ਨਿਭਾ ਸਕੀਏ, ਹਾਂ ਦਾ ਨਾਰਾ ਮਾਰ ਸਕੀਏ। ਜਦੋਂ ਇਤਿਹਾਸ ਲਿਖਿਆ ਜਾਵੇ ਤਾਂ ਚਿੜੀ ਦੀ ਚੁੰਝ ਦੇ ਪਾਣੀ ਪਾਉਣ ਵਾਂਗੂ ਸਾਡਾ ਨਾਂ ਵੀ ਅੱਗ ਬੁਝਾਉਣ ਵਾਲਿਆਂ ਚ ਆਵੇ। ਕਿਤੇ ਵੇਖਿਓ ਚੁੱਪ ਰਹਿ ਕੇ ਕੌਮ ਦਾ ਨੁਕਸਾਨ ਨਾ ਕਰਾ ਦਈਏ। ਸੋ ਇਤਨੀਆਂ ਕੁ ਬੇਨਤੀਆਂ ਕਰਦੀ ਹੋਈ ਮੈਂ ਖਿਮਾ ਦੀ ਜਾਚਕ ਹਾਂ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।